ਨਾ ਜਿਹੜੇ ਸਾਥੀ ਰਹਿ ਗਏ ਉਹ ਆ ਕੇ ਲਿਖਾ ਦੇਣਾ। ਬਲਮ ਸਿੰਘ ਫਾਫੜੇ ਭਾਈ ਕੇ ਜਮਹੂਰੀ ਕਿਸਾਨ ਸਭਾ ਦੇ, ਉਹ ਆ ਜਾਣ। ਜੋਗਿੰਦਰ ਦਿਆਲਪੁਰਾ ਬੀਕੇਯੂ ਉਗਰਾਹਾਂ ਦੇ, ਉਹ ਆ ਜਾਣ। ਬਲਦੇਵ ਸਿੰਘ ਪਿਪਲੀਆਂ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਣ ਵਾਲੀ ਸਰਕਾਰ ਮੁਰਦਾਬਾਦ।
ਮੈਂ ਸਤਪਾਲ ਸਿੰਘ ਵਰੇ, ਜ਼ਿਲ੍ਹਾ ਜਨਰਲ ਸਕੱਤਰ ਬੀਕੇ ਜੜਕੌਂਦਾ ਬੁਰਜ ਗਿੱਲ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪੰਜਾਬ ਦੇ ਸਾਰੇ ਐਮ ਐਲ ਏ ਆ, ਮੰਤਰੀ ਹੈ ਝਾੜੂ ਦੇ, ਆਏ ਆਪਣੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਸਾਰੇ ਬਾਰਾਂ ਅੱਗੇ ਧਰਨੇ ਲਾਏ ਗਏ ਨੇ। ਜੋ ਪਹਿਲਾਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਜੋ ਕਿਸਾਨ ਹੈ, ਮਜ਼ਦੂਰ ਮਜ਼ਦੂਰ ਹੈ, ਆਪਣੀਆਂ ਹੱਕੀ ਮੰਗਾਂ ਮਨਵਾ ਸਕਦੇ ਨੇ, ਡੈਮੋਕ੍ਰੇਟਿਕ ਸਾਡਾ ਹੱਕ ਹੈ ਧਰਨੇ ਦੇਣ ਦਾ, ਜੋ ਸਾਡੀ ਸਰਕਾਰ ਗੱਲਾਂ ਨਹੀਂ ਸੁਣਦੀ, ਸਾਡੀ ਮੰਗ ਨਹੀਂ ਮੰਨਦੀ, ਤਾਂ ਪੰਜ ਮਾਰਚ ਨੂੰ ਕ- ਕਿਸਾਨਾਂ ਨੂੰ ਚੰਡੀਗੜ੍ਹ ਵਿਖੇ ਨਹੀਂ ਜਾਣ ਦਿੱਤਾ ਤੇ ਸਰਕਾਰ ਨੇ ਬੌਖਲਾਹਟ ਦੇ ਵਿੱਚ ਆ ਕੇ ਇੱਕ ਦਿਨ ਪਹਿਲਾਂ ਸਾਡੇ ਆਗੂਆਂ ਤੇ ਛਾਪੇਮਾਰੀ ਕਰੀ ਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਗਿਆ। ਅਸੀਂ ਇਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਇਸ ਕਰਕੇ ਅੱਜ ਆਪਣੀਆਂ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ, ਮੰਤਰੀ ਆ, ਉਹਨਾਂ ਦੇ ਬਾਰਾਂ ਅੱਗੇ ਧਰਨੇ ਦਿੱਤੇ ਗਏ ਨੇ।
ਹਾਂਜੀ,
ਕੀ ਕਹਿਣਾ ਚਾਹੋਗੇ ਅੱਜ ਧਰਨਾ?
ਅੱਜ ਇਹ ਹੈ ਕਿ ਸੰਯੁਕਤ ਕਿਸਾਨ ਮੋਰਚੇ ਤੇ ਅੱਜ ਪੂਰੇ ਭਾਰਤ ਦੇ ਅੰਦਰ ਐਮ ਐਲ ਏ ਤੇ ਐਮਪੀਆਂ ਦੇ ਬਾਰਾਂ ਦੇ ਅੱਗੇ ਧਰਨੇ ਦਿੱਤੇ ਜਾ ਰਹੇ ਹੈ, ਕਿਉਂਕਿ ਜਿਹੜੀਆਂ ਪੰਜਾਬ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸੀ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਪੰਜ ਤਰੀਕ ਦਾ ਜਿਹੜਾ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਉਣਾ ਸੀ, ਉਹ ਮੋਰਚੇ ਨੂੰ ਫੇਲ ਕਰਨ ਵਾਸਤੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਸ ਟਾਈਮ ਤੇ ਭਾਜਪਾ ਦੇ ਇਸ਼ਾਰਿਆਂ ਤੇ, ਅਮਿਤ ਸ਼ਾਹ ਤੇ ਮੋਦੀ ਦੇ ਇਸ਼ਾਰਿਆਂ ਤੇ ਨੱਚ ਰਹੀ ਹੈ, ਉਹਨੇ ਜਿਹੜੀ ਮੋਰਚਾ ਲੱਗਣ ਤੋਂ ਪਹਿਲਾਂ ਹੀ ਕਿਸਾਨਾਂ ਤੇ ਅੱਤਿਆਚਾਰ ਕਰਨਾ ਸ਼ੁਰੂ ਕਰਤਾ। ਉਹਨਾਂ ਨੂੰ ਰਾਤਾਂ ਨੂੰ ਘਰਾਂ ਚੋਂ ਚੱਕ ਕੇ ਥਾਣਿਆਂ 'ਚ ਬੰਦ ਕਰਤਾ, ਜੇਲ੍ਹਾਂ 'ਚ ਬੰਦ ਕਰਤਾ। ਤੇ ਪੰਜ ਤਰੀਕ ਨੂੰ ਕਿਸਾਨ ਫਿਰ ਵੀ ਜਦੋਂ ਸੜਕਾਂ ਤੇ ਉਤਰੇ, ਚੰਡੀਗੜ੍ਹ ਦੇ ਵੱਲ ਚਾਲੇ ਪਾਏ, ਤਾਂ ਉਹਨਾਂ ਨੂੰ ਰਸਤਿਆਂ ਦੇ ਵਿੱਚ ਵੱਡੇ ਬੈਰੀਗੇਟ ਲਾ ਕੇ ਉਹਨੂੰ ਰਸਤਿਆਂ 'ਚ ਰੋਕਿਆ ਗਿਆ। ਇਸ ਕਰਕੇ ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੀ ਨਾਲ ਤਿੰਨ ਤਰੀਕ ਨੂੰ ਕਿਸਾਨਾਂ ਦੀ ਮੀਟਿੰਗ ਹੋ ਰਹੀ ਸੀ ਤੇ ਭਗਵੰਤ ਮਾਨ ਸਾਡੇ ਪੰਜਾਬ ਦਾ ਮੁੱਖ ਮੰਤਰੀ ਉਹ ਮੀਟਿੰਗ ਦੇ ਵਿੱਚੋਂ ਬਖਲਾਟ ਚ ਆ ਕੇ ਮਤਲਬ ਵਾਕ ਆਊਟ ਕਰਕੇ ਗਿਆ ਤੇ ਕਿਸਾਨ ਆਗੂਆਂ ਨੂੰ ਇਹ ਕਹਿ ਕੇ ਗਿਆ ਕਿ ਤੁਸੀਂ ਕਰਨਾ ਹੈ ਜਿਹੜਾ ਕੁਝ ਕਰ ਲਓ। ਇਸ ਕਰਕੇ ਉਹਦੇ ਰੋਸ ਵਜੋਂ ਅੱਜ ਪੂਰੇ ਭਾਰਤ 'ਚ ਜਣੀ ਐਮ ਐਲ ਏ ਐਮਪੀਆਂ ਦੇ ਬਾਰ ਅੱਗੇ, ਪੂਰੇ ਪੰਜਾਬ ਦੇ ਵਿੱਚ ਐਮ ਐਲ ਏ ਐਮਪੀਆਂ ਦੇ ਬਾਰ ਅੱਗੇ ਜਿਹੜੇ ਇਹ ਮੋਰਚੇ ਆ, ਧਰਨੇ ਆ ਜਿਹੜੇ ਇੱਕ ਦਿਨ ਦੇ, ਇਸ ਗੱਲ ਨੂੰ ਲੈ ਕੇ ਜਾਏ ਜਾ ਰਹੇ ਹੈ, ਕਿਉਂਕਿ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਭਗਵੰਤ ਮਾਨ ਸਰਕਾਰ ਹੈ ਜਿਹੜੀ ਉਹ ਇਸ ਟਾਈਮ ਤੇ ਪੂਰੇ ਅੱਤਿਆਚਾਰ ਤੇ ਉਤਰੀ ਹੋਈ ਹੈ ਤੇ ਉਹਦੀ ਉਸ ਗੱਲ ਦਾ ਜਵਾਬ ਦੇਣ ਲਈ ਅੱਜ ਇਹ ਜਿਹੜੇ ਧਰਨੇ ਹੈ ਉਹ ਇਸ ਗੱਲ ਨੂੰ ਲੈ ਕੇ ਲਾਏ ਜਾ ਰਹੇ।
ਹਾਂਜੀ, ਦੁਬਾਰੇ ਬੋਲੋ।
ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਪੂਰੇ ਪੰਜਾਬ ਦੇ ਅੰਦਰ ਜੋ ਭਗਵੰਤ ਮਾਨ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ ਅਤੇ ਮੰਤਰੀ ਸਾਹਿਬਾਨਾਂ ਦੇ ਘਰਾਂ ਮੂਹਰੇ ਇੱਕ ਦਿਨ ਲਈ ਰੋਸ ਪ੍ਰਦਰਸ਼ਨ ਧਰਨੇ ਸੰਯੁਕਤ ਮੋਰਚੇ ਵੱਲੋਂ ਰੱਖੇ ਗਏ ਨੇ। ਜੋ ਤਿੰਨ ਤਰੀਕ ਨੂੰ ਸੰਯੁਕਤ ਮੋਰਚੇ ਦੇ ਆਗੂਆਂ ਨਾਲ ਜੋ ਮੀਟਿੰਗ ਹੋਈ ਸੀ, ਜੋ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਵਿਹਾਰ ਸੀ ਜੋ ਉਹ ਅੱਛਾ ਨਹੀਂ ਸੀ, ਵਿਚਾਲੋਂ ਛੱਡ ਕੇ ਮੀਟਿੰਗ ਚਲੇ ਗਏ ਸੀ ਤੇ ਉਸ ਗੁੱਸੇ ਨੂੰ ਜ਼ਾਹਰ ਕਰਦੇ ਹੋਏ ਜੋ ਅੰਦੋਲਨ ਸੰਯੁਕਤ ਮੋਰਚੇ ਵੱਲੋਂ ਚੰਡੀਗੜ੍ਹ ਦੇ ਵਿੱਚ ਪੰਜ ਤਰੀਕ ਨੂੰ ਲੱਗਣਾ ਸੀ, ਚਾਰ ਤਰੀਕ ਦੀ ਰਾਤ ਨੂੰ ਕਿਸੇ ਨੂੰ ਸਵੇਰ ਚਾਰ ਵਜੇ, ਕਿਸੇ ਨੂੰ ਆਗੂ ਨੂੰ ਤਿੰਨ ਵਜੇ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਸੀ। ਤੇ ਸਾਡੇ ਮੁੱਖ ਮੰਤਰੀ ਸਾਹਿਬ ਮੀਟਿੰਗ ਤੋਂ ਬਾਹਰ ਆ ਕੇ ਉਹ ਜ਼ਾਹਰ ਕਰ ਰਹੇ ਸੀ ਵੀ ਜੋ ਮੈਂ ਪੌਣੇ ਤਿੰਨ ਕਰੋੜ ਜਿਹੜੀ ਆਬਾਦੀ ਦਾ ਕਸਟੋਡੀਅਨ ਆ, ਅਸੀਂ ਮੁੱਖ ਮੰਤਰੀ ਨੂੰ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਕਿ ਕੀ ਕਿਸਾਨ ਜਿਹੜੇ ਪੌਣੇ ਤਿੰਨ ਕਰੋੜ ਆਬਾਦੀ ਹੈ, ਜਿਨ੍ਹਾਂ ਦਾ ਤੁਸੀਂ ਕਸਟੋਡੀਅਨ ਕਹਾਉਂਦੇ ਹੋ, ਕੀ ਕਿਸਾਨ ਉਹਨਾਂ ਦੇ ਵਿੱਚੋਂ ਨਹੀਂ ਹਨ? ਸਾਨੂੰ ਕਿਉਂ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ? ਤੇ ਅੱਜ ਅਸੀਂ ਦੱਸਣਾ ਆ ਜੋ ਲੋਕਾਂ ਨੂੰ ਸਾਡੇ ਭਗਵੰਤ ਸਿੰਘ ਮਾਨ ਜੀ ਸੋ ਗੱਪ ਵੀ ਮਾਰਦੇ ਨੇ ਵੀ ਇਹ ਜਿਹੜੀਆਂ ਮੰਗਾਂ ਨੇ ਇਹ ਜਿਹੜੀਆਂ ਕੇਂਦਰ ਦੇ ਸਬੰਧ ਦੇ ਵਿੱਚ ਨੇ। ਅੱਜ ਅਸੀਂ ਇਹਨਾਂ ਦੇ ਬਾਰਾਂ ਮੂਹਰੇ ਦੱਸਣਾ ਆ, ਇਹਨਾਂ ਦੇ ਮੰਤਰੀਆਂ ਮੂਹਰੇ, ਐਮਐਲਏ ਮੂਹਰੇ ਜਿਹੜੀਆਂ ਪੰਜਾਬ ਦੇ ਸਬੰਧ ਦੇ ਵਿੱਚ ਮੰਗਾਂ ਨੇ ਜੋ ਇੱਕ ਸਾਲ ਪਹਿਲਾਂ ਸੰਯੁਕਤ ਮੋਰਚੇ ਦੇ ਆਗੂਆਂ ਨਾਲ ਬੈਠ ਕੇ ਇਹਨਾਂ ਨੇ ਲਾਗੂ ਕਰਨ ਦਾ ਵਾਅਦਾ ਕੀਤਾ ਸੀ, ਉਹ ਵਾਅਦੇ ਅੱਜ ਯਾਦ ਕਰਾਵਾਂਗੇ ਅਤੇ ਮੰਗਾਂ ਜਿਹੜੀਆਂ ਦੱਸਾਂਗੇ। ਸੋ ਇਸ ਕਰਕੇ ਇਹਨਾਂ ਨੇ ਇਹ ਵੀ ਦੱਸਣਾ ਕਿ ਜਦੋਂ ਦਿੱਲੀ ਦੇ ਵਿੱਚ ਧਰਨੇ ਲੱਗੇ ਸੀ, ਅੰਦੋਲਨ ਹੋਇਆ ਸੀ ਵੱਡਾ, ਇਹ ਐਮਐਲਏ ਸਾਹਿਬ ਅਸੀਂ ਅੱਜ ਬੁਢਲਾਡਾ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਪ੍ਰਿੰਸੀਪਲ ਬੁੱਧਰਾਮ ਜੀ, ਇਹਨਾਂ ਨੇ ਬੜੀਆਂ ਸਾਡੀਆਂ ਪੋਸਟਰਾਂ ਲਾ ਕੇ ਵਿੱਚ ਬਹਿ ਕੇ ਟਰਾਲੀਆਂ ਦੇ ਉੱਥੇ ਫੋਟੋ ਲਾ ਕੇ ਲੋਕਾਂ ਤੋਂ ਤੇ ਸਾਥੋਂ ਕਿਸਾਨਾਂ ਤੋਂ ਵੋਟਾਂ ਮੰਗੀਆਂ ਸੀ ਤੇ ਉਹ ਵਾਅਦੇ ਤੋਂ ਭੱਜ ਰਹੇ ਨੇ। ਅਸੀਂ ਅੱਜ ਵਾਅਦੇ ਯਾਦ ਕਰਾਉਣਾ ਹੈ ਤੇ ਗੁੱਸਾ ਜ਼ਾਹਰ ਕਰਨਾ ਹੈ।